ਆਉਣ ਵਾਲੀ 10 ਅਕਤੂਬਰ ਐਤਵਾਰ ਨੂੰ ਨਾਭਾ ਸਾਹਿਬ ਵਿਖੇ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ, ਦੂਜਾ ਕਬੱਡੀ ਟੂਰਨਾਮੈਂਟ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਪਿੰਡ ਦੇ ਨੌਜਵਾਨਾਂ ਵੱਲੋਂ। ਤੇ ਅੱਜ ਸਾਡੇ ਨਾਲ ਹੈ ਲੱਕੀ ਨਾਭਾ, ਜਿਹੜੇ ਆਰਗੇਨਾਈਜ਼ਰ ਆ ਇਸ ਟੂਰਨਾਮੈਂਟ ਦੇ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਲੱਕੀ ਜੀ, ਸਵਾਗਤ ਹੈ ਤੁਹਾਡਾ PB 70 news ਤੇ। ਜਿਹੜੀ ਆਉਣ ਵਾਲੀ 10 ਤਰੀਕ ਨੂੰ ਜਿਹੜਾ ਪਿੰਡ ਨਾਭਾ ਸਾਹਿਬ ਵਿਖੇ ਟੂਰਨਾਮੈਂਟ ਕਰਾ ਰਿਹਾ, ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਤੇ ਉਹਦੇ ਬਾਰੇ ਚਾਨਣਾ ਪਾਓ ਜਰਾ ਜੀ।
ਇਹ ਆਪਾਂ ਹਰੇਕ ਸਾਲ ਕਬੱਡੀ ਕੱਪ ਕਰਾਉਂਦੇ ਹਾਂ ਜੀ। ਇਸ ਵਾਰ 10 ਅਕਤੂਬਰ ਦਿਨ ਐਤਵਾਰ ਨੂੰ ਪਿੰਡ ਨਾਭਾ ਸਾਹਿਬ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ ਹੈ। ਅੱਛਾ, ਇਹ ਕਬੱਡੀ ਕੱਪ ਕਿਸਾਨੀ ਦੇ ਤੇ ਉਸ ਮੌਕੇ ਤੇ ਕਰਾਇਆ ਜਾ ਰਿਹਾ ਹੈ, ਕਿਸਾਨਾਂ ਨੂੰ ਸਮਰਪਿਤ ਹੈ ਇਹ ਟੂਰਨਾਮੈਂਟ। ਤੇ ਆਪਣੇ ਕਬੱਡੀ ਖਿਡਾਰੀ ਆਪਣੇ ਜੌਹਰ ਦਿਖਾਣ ਪਿੰਡ ਨਾਭਾ ਸਾਹਿਬ ਵਿੱਚ ਆ ਰਹੇ ਹੈ। ਪਹਿਲਾ ਇਨਾਮ ਅਸੀਂ ਇਹਦੇ ਵਿੱਚ 61,000 ਰੱਖਿਆ ਹੈ, ਦੂਜਾ ਇਨਾਮ 51,000, ਜਾਫੀ ਦੇ ਨਾਮ 21-21 ਹਜ਼ਾਰ ਜੀ। ਤੇ ਹੋਰ ਵਧੀਆ ਤਰੀਕੇ ਨਾਲ ਗੁਰੂ ਦਾ ਲੰਗਰ ਵੀ ਅਟੁੱਟ ਵਰਤੇਗਾ ਜੀ। ਤੇ ਨਾਭਾ ਸਾਹਿਬ, ਮੈਂ ਅਪੀਲ ਕਰਦਾ ਹਾਂ ਆਪਣੇ ਸਰੋਤਿਆਂ ਨੂੰ, ਨਾਭਾ ਸਾਹਿਬ ਹੁੰਮ ਹੁਮਾ ਕੇ ਪਹੁੰਚੋ 10 ਅਕਤੂਬਰ ਦਿਨ ਐਤਵਾਰ, ਅਸੀਂ ਤੁਹਾਡੇ ਇੰਤਜ਼ਾਰ ਵਿੱਚ ਉਡੀਕ ਕਰਾਂਗੇ। ਧੰਨਵਾਦ।
ਕਿਹੜੀ ਜਗ੍ਹਾ ਤੇ ਹੈ ਨਾਭਾ ਸਾਹਿਬ, ਕਿਹੜੀ ਜਗ੍ਹਾ ਤੇ?
ਨਾਭਾ ਸਾਹਿਬ ਹਾਈ ਗਰਾਊਂਡ ਰੋਡ ਤੇ, ਜੋ ਪੁਹਾਤ ਵੱਲ ਨੂੰ ਜਾਂਦਾ ਹੈ ਰੋਡ, ਉੱਥੇ ਨਾਭਾ ਸਾਹਿਬ ਦੇ ਫਰੰਟ ਤੇ ਇਹ ਟੂਰਨਾਮੈਂਟ ਹੋਣ ਜਾ ਰਿਹਾ ਹੈ।
ਇਹ ਜਿਹੜਾ ਬੈਸਟ ਰੈਡਰ ਤੇ ਬੈਸਟ ਜਾਫੀ ਨੂੰ ਦੋਨਾਂ ਨੂੰ 21-21 ਹਜ਼ਾਰ ਰੁਪਏ ਹੈ ਜੀ?
ਹਾਂਜੀ, ਇੱਕ ਰੈਡਰ ਨੂੰ ਤੇ ਜਾਫੀ ਨੂੰ ਦੋਨਾਂ ਨੂੰ 21-21 ਹਜ਼ਾਰ ਰੁਪਇਆ ਦਿੱਤਾ ਜਾਵੇਗਾ।
ਸ਼ੁਕਰੀਆ ਜੀ, ਧੰਨਵਾਦ ਜੀ। ਤੇ ਅਪੀਲ ਹੈ ਜੀ ਲੱਕੀ ਨਾਭਾ ਜੀ ਵੱਲੋਂ ਕਿ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਤੇ ਜਿਹੜੀ ਕਬੱਡੀ ਟੂਰਨਾਮੈਂਟ ਦੀ ਸ਼ੋਭਾ ਵਧਾਉਣੀ ਆ।